ਸਭ ਤੋਂ ਪਹਿਲਾਂ ਤੇ ਮੈਂ ਸਮੂਹ ਮਸੀਹ ਭਾਈਚਾਰੇ ਨੂੰ ਐਡਵਾਂਸ ਦੇ ਵਿੱਚ ਬੜੇ ਦਿਨ ਦੀਆਂ ਤੇ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਔਰ ਕਿਉਂਕਿ ਪੂਰੇ ਆਲ ਓਵਰ ਵਰਲਡ ਦੇ ਵਿੱਚ ਜਿਹੜਾ ਕ੍ਰਿਸਮਸ ਆ ਉਹ ਪਹਿਲੀ ਦਸੰਬਰ ਤੋਂ ਸ਼ੁਰੂ ਹੋ ਜਾਂਦਾ। ਲੋਕ ਆਪਣੇ ਘਰਾਂ ਨੂੰ ਜਿਹੜਾ ਆ ਸਜਾਉਂਦੇ ਨੇ ਤਾਂ ਕਿ ਇੱਕ ਇਤਿਹਾਸਕ ਦਿਨ ਦਾ ਜਿਹੜਾ ਮਕਸਦ ਆ ਉਹ ਸਾਰੀ ਦੁਨੀਆ ਦੇ ਵਿੱਚ ਪੂਰਾ ਹੋ ਸਕੇ। ਸੋ ਅਸੀਂ ਇਸ ਮੌਕੇ ਨੂੰ ਯਾਦ ਕਰਦੇ ਹੋਏ ਜਿਹੜਾ ਅੱਜ ਦੀ ਮੀਟਿੰਗ ਦਾ ਜਿਹੜਾ ਮੇਨ ਜਿਹੜਾ ਏਜੰਡਾ ਸੀ ਉਹ ਸੀਗਾ ਇਕਾਈ ਦਾ ਗਠਨ ਤੇ ਮਸੀਹ ਭਾਈਚਾਰੇ ਦੀਆਂ ਜਿਹੜੀਆਂ ਸਮੱਸਿਆਵਾਂ ਨੇ। ਸੋ ਅੱਜ ਪਿੰਡ ਖੋਖਰ, ਜੋ ਕਿ ਹਲਕਾ ਫਤਿਹਗੜ੍ਹ ਚੂੜੀਆਂ ਦਾ ਇਹ ਬਹੁਤ ਵੱਡਾ ਇੱਕ ਪਿੰਡ ਆ, ਜਿੱਥੇ ਮਸੀਹ ਭਾਈਚਾਰੇ ਦੀ ਬਹੁਤ ਵੱਡੀ ਆਬਾਦੀ ਜਿਹੜੀ ਇੱਥੇ ਰਹਿੰਦੀ ਹੈ, ਤੇ ਅਸੀਂ ਅੱਜ ਇੱਥੇ ਇਕਾਈ ਦਾ ਗਠਨ ਕੀਤਾ, ਦਸ ਮੈਂਬਰੀ ਕਮੇਟੀ ਦਾ ਗਠਨ ਕੀਤਾ ਔਰ ਉਹਦੇ ਪ੍ਰਧਾਨ, ਵਾਈਸ ਪ੍ਰਧਾਨ, ਜਨਰਲ ਸਕੱਤਰ, ਸਕੱਤਰ ਔਰ ਖਜ਼ਾਨਚੀ, ਸਲਾਹਕਾਰ, ਉਪ ਸਲਾਹਕਾਰ ਔਰ ਬਾਕੀ ਮੈਂਬਰ ਜਿਹੜੇ ਚੁਣੇ ਗਏ ਨੇ। ਮੈਂ ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਉਹ ਅੱਜ ਸੀ ਐਨ ਐਫ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਨੇ ਤੇ ਅਸੀਂ ਆਸ ਕਰਦੇ ਹਾਂ ਕਿ ਜੋ ਏਜੰਡਾ ਹੈ ਸੀ ਐਨ ਐਫ ਦਾ, ਆਪਣੀ ਕਮਿਊਨਿਟੀ ਦੇ ਹੱਕ ਉਹਨਾਂ ਦੇ ਘਰਾਂ ਤੱਕ ਪਹੁੰਚਾਉਣੇ, ਤੇ ਉਹਦੇ ਵਿੱਚ ਉਹਨਾਂ ਦਾ ਹਮੇਸ਼ਾ ਯੋਗਦਾਨ ਰਹੇਗਾ। ਸੋ ਅੱਜ ਦੀ ਇਸ ਮੀਟਿੰਗ ਦੇ ਵਿੱਚ ਸਾਡੇ ਪੰਜਾਬ ਦੇ ਯੂਥ ਪ੍ਰਧਾਨ ਬੱਬਾ ਗਿੱਲ ਜੀ ਔਰ ਜ਼ਿਲ੍ਹਾ ਪ੍ਰਧਾਨ ਕੁਲਦੀਪ ਤੁੰਗ ਜੀ ਔਰ ਹਲਕਾ ਫਤਿਹਗੜ੍ਹ ਚੂੜੀਆਂ ਦੇ ਸਾਡੇ ਪ੍ਰਧਾਨ ਰਿੰਕੂ ਮਸੀਹ ਜੀ ਦੀ ਵਿਸ਼ੇਸ਼ ਅਗਵਾਈ ਦੇ ਵਿੱਚ ਜਿਹੜੀ ਆ ਮੀਟਿੰਗ ਰੱਖੀ ਗਈ ਸੀ। ਸੋ ਅਸੀਂ ਆਸ ਕਰਦੇ ਹਾਂ ਕਿ ਇਸ ਤਰ੍ਹਾਂ ਹੀ ਜਿਹੜੀਆਂ ਇਕਾਈਆਂ ਦਾ ਗਠਨ ਆ ਪੂਰੇ ਆਲ ਓਵਰ ਪੰਜਾਬ 'ਚ ਹੁੰਦਾ ਰਹੇਗਾ, ਤਾਂ ਕਿ ਆਉਣ ਵਾਲੇ ਦਿਨਾਂ 'ਚ ਜਿਹੜਾ ਇੱਕ ਸੰਘਰਸ਼ ਭਾਈਚਾਰੇ ਦੇ ਮੰਗਾਂ ਦੇ ਲਈ ਚੱਲ ਰਿਹਾ ਉਹਨੂੰ ਹੋਰ ਵੀ ਜ਼ਿਆਦਾ ਮਜ਼ਬੂਤੀ ਮਿਲੇਗੀ। ਦੇਖੋ, ਬੜੀ ਦੁੱਖ ਦੀ ਗੱਲ ਆ ਕਿ ਜਿਹੜੀਆਂ ਸਰਕਾਰਾਂ ਹੁੰਦੀਆਂ ਨੇ ਇਹਨਾਂ ਦਾ ਹਮੇਸ਼ਾ ਇੱਕ ਰੋਲ ਹੁੰਦਾ ਆ ਕਿ ਜਿਹੜਾ ਭਾਰਤ ਆ ਇੱਕ ਮਲਟੀ ਰਿਲੀਜੀਅਸ ਕੰਟਰੀ ਹੈਗਾ, ਜਿੱਥੇ ਬਹੁਤ ਧਰਮਾਂ ਦੇ, ਵੱਖ-ਵੱਖ ਧਰਮਾਂ ਦੇ ਲੋਕ ਵੱਸਦੇ ਨੇ ਤੇ ਸਰਕਾਰਾਂ ਨੇ ਇਹਨਾਂ ਵਿੱਚ ਇੱਕ ਸੰਤੁਲਨ ਰੱਖਣਾ ਹੁੰਦਾ ਤਾਂ ਕਿ ਹਰੇਕ ਧਰਮ ਦੇ ਵਿੱਚ ਇੱਕ ਸੁਨੇਹਾ ਜਾ ਸਕੇ ਕਿ ਸਰਕਾਰ ਸਾਡੇ ਨਾਲ ਪੱਖਪਾਤ ਨਹੀਂ ਕਰ ਰਹੀ। ਸੋ ਬੜੀ ਦੁੱਖ ਦੀ ਗੱਲ ਆ ਕਿ ਪਿਛਲੇ ਕਈ ਸਾਲਾਂ ਤੋਂ ਜਿੰਨੀਆਂ ਵੀ ਸਰਕਾਰਾਂ ਬਣੀਆਂ, ਚਾਹੇ ਉਹ ਕਿਸੇ ਵੀ ਪਾਰਟੀ ਦੀਆਂ ਹੋਣ, ਉਹਨਾਂ ਨੇ ਹਮੇਸ਼ਾ ਮਸੀਹ ਭਾਈਚਾਰੇ ਦੇ ਇੱਕ ਇਤਿਹਾਸਕ ਕ੍ਰਿਸਮਸ ਦੇ ਪ੍ਰੋਗਰਾਮ ਨੂੰ ਜਿਹੜਾ ਆ ਮਾਨ ਸਨਮਾਨ ਦੇਣ ਦੇ ਲਈ ਸੂਬਾ ਪੱਧਰੀ ਮਨਾਇਆ ਜਾਂਦਾ ਸੀ। ਪਰ ਬੜੇ ਦੁੱਖ ਦੀ ਗੱਲ ਹੈ ਕਿ ਜਦੋਂ ਦੀ ਝਾੜੂ ਸਰਕਾਰ ਬਣੀ ਆ ਤੇ ਭਗਵੰਤ ਮਾਨ ਵੱਲੋਂ ਕਦੇ ਵੀ ਜਿਹੜਾ ਆ ਮਸੀਹ ਭਾਈਚਾਰੇ ਦੇ ਇਸ ਇਤਿਹਾਸਕ ਪ੍ਰੋਗਰਾਮ ਨੂੰ ਰਾਜ ਪੱਧਰੀ ਮਨਾਉਣ ਦਾ ਯਤਨ ਨਹੀਂ ਕੀਤਾ ਗਿਆ। ਉਲਟ ਪਿਛਲੇ ਸਾਲ ਬਿਆਨ ਇੱਕ ਇਹੋ ਜਿਹਾ ਡੈਰੋਗੇਟਰੀ ਦੇ ਦਿੱਤਾ ਗਿਆ, ਕੰਟਰੋਵਰਸ਼ੀਅਲ ਸਟੇਟਮੈਂਟ ਦੇ ਦਿੱਤੀ ਗਈ ਕਿ ਕਿ ਉਹਨਾਂ ਦਿਨਾਂ ਦੇ ਵਿੱਚ ਜਿਹੜਾ ਕੋਈ ਵੀ ਜਿਹੜਾ ਆ ਉਹ ਜਲੇਬੀਆਂ ਨਹੀਂ ਵੰਡੇਗਾ, ਨਾ ਕੋਈ ਜਲੇਬੀਆਂ ਖਾਏਗਾ। ਸੋ ਉਹਨਾਂ ਦੇ ਇਹੋ ਜਿਹੇ ਬਿਆਨਾਂ ਕਰਕੇ ਪਿਛਲੇ ਸਾਲ ਲਾਅ ਐਂਡ ਆਰਡਰ ਦੀ ਵੀ ਸਮੱਸਿਆ ਰਹੀ ਆ ਪੂਰੇ ਆਲ ਓਵਰ ਪੰਜਾਬ 'ਚ, ਔਰ ਤਰਨਤਾਰਨ 'ਚ ਤਾਂ ਗੋਲੀ ਵੀ ਚੱਲੀ ਜਿਹਦੇ ਵਿੱਚ ਹਾਂ ਇੱਕ ਮਸੀਹੀ ਜਿਹੜਾ ਸੀਗਾ ਉਹਦੀ ਮੌਤ ਵੀ ਹੋਈ। ਤੇ ਮੈਂ ਨਹੀਂ ਚਾਹੁੰਦਾ ਕਿ ਇਹ ਸਰਕਾਰਾਂ ਇਹੋ ਜਿਹੇ ਕੰਮ ਕਰਨ। ਤੇ ਇਸ ਵਾਰ ਅਸੀਂ ਇਹ ਆਸ ਕਰਦੇ ਹਾਂ ਕਿ ਸਰਕਾਰ ਪਿਛਲੇ ਸਾਲ ਤੋਂ ਕੋਈ ਸਬਕ ਲਏਗੀ ਤੇ ਇਸ ਸਾਲ ਜਿਹੜਾ ਹੈ ਕ੍ਰਿਸਮਸ ਦੇ ਪ੍ਰੋਗਰਾਮ ਨੂੰ ਰਾਜ ਪੱਧਰੀ ਮਨਾਏਗੀ ਔਰ ਇਸ ਮਹੀਨੇ ਦੇ ਵਿੱਚ ਹਰ ਤਰ੍ਹਾਂ ਕਾਨੂੰਨ ਵਿਵਸਥਾ ਨੂੰ ਵੀ ਕਾਇਮ ਰੱਖੇਗੀ ਔਰ ਜਿੱਥੇ ਜਿੱਥੇ ਵੀ ਸਾਡੇ ਚਰਚ ਦੇ ਪ੍ਰੋਗਰਾਮ ਹੋਣੇ ਨੇ, ਕੈਰਲ ਸਿੰਗਿੰਗ ਨਿਕਲਣੀਆਂ ਨੇ, ਬਸ਼ਾਰਤਾਂ ਹੋਣੀਆਂ, ਉੱਥੇ ਪ੍ਰੋਟੈਕਸ਼ਨ ਵੀ ਦੇ। ਪਰ ਬੜੇ ਦੁੱਖ ਦੀ ਗੱਲ ਆ ਕਿ ਇਸ ਵਾਰ ਕੇਂਦਰ ਸਰਕਾਰ ਨਾਲ ਮਿਲ ਕੇ ਪੰਜਾਬ ਸਰਕਾਰ ਨੇ ਜਾਣਬੁੱਝ ਕੇ ਇਸ ਕ੍ਰਿਸਮਸ ਮੰਥ ਦੇ ਵਿੱਚ ਕ੍ਰਿਸਮਸ ਨੂੰ ਡਿਸਟਰਬ ਕਰਨ ਦੇ ਲਈ, ਉਹਨਾਂ ਦੇ ਪ੍ਰੋਗਰਾਮਾਂ ਨੂੰ ਮਤਲਬ ਪ੍ਰਭਾਵਿਤ ਕਰਨ ਦੇ ਲਈ ਜਾਣਬੁੱਝ ਕੇ ਐਮਸੀ ਇਲੈਕਸ਼ਨ ਜਿਹੜਾ ਅਨਾਉਂਸ ਕਰ ਦਿੱਤਾ ਗਿਆ। ਔਰ ਕਿਉਂਕਿ ਇੱਕੀ ਤਰੀਕ ਤੱਕ ਸ਼ੋਭਾ ਯਾਤਰਾ ਨਿਕਲਣੀਆਂ ਨੇ, ਲੋਕਾਂ ਨੇ ਪ੍ਰੋਸੈਸ਼ਨ ਕੱਢਣੇ ਨੇ ਸ਼ਹਿਰਾਂ ਦੇ ਵਿੱਚ, ਲੇਕਿਨ ਇਲੈਕਸ਼ਨ ਰੱਖ ਕੇ ਮੈਨੂੰ ਲੱਗਦਾ ਕਿ ਸਰਕਾਰ ਨੇ ਜਿਹੜਾ ਆ ਇੱਕ ਵਾਰ ਫਿਰ ਸਾਡੇ ਤੇ ਹਮਲਾ ਕੀਤਾ, ਸਾਡੇ ਇਸ ਤਿਉਹਾਰ ਤੇ ਹਮਲਾ ਕੀਤਾ। ਤੇ ਮੈਂ ਤਾਂ ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨਰ ਆ ਉਹਨਾਂ ਨੂੰ ਇਹ ਅਪੀਲ ਕਰਦਾ ਕਿ ਕਾਈਂਡਲੀ ਉਹ ਇਸ ਕ੍ਰਿਸਮਸ ਦੇ ਇਤਿਹਾਸਕ ਦਿਨ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੂੰ ਅਸੀਂ ਮੰਗ ਕਰਦੇ ਹਾਂ ਕਿ ਸਟੇਟ ਕਮਿਸ਼ਨਰ ਜਿਹੜਾ ਇਮੀਡੀਏਟਲੀ ਇਹਨੂੰ ਪੋਸਟਪੋਨ ਕਰੇ ਇਲੈਕਸ਼ਨ ਨੂੰ ਔਰ ਜਨਵਰੀ ਦੇ ਵਿੱਚ ਕਰਾਏ ਜਾਣ, ਤਾਂ ਕਿ ਜਿਹੜਾ ਕ੍ਰਿਸਮਸ ਦੇ ਜਿਹੜੇ ਪ੍ਰੋਗਰਾਮ ਆ ਉਹ ਕਿਸੇ ਤਰ੍ਹਾਂ ਪ੍ਰਭਾਵਿਤ ਨਾ ਹੋਣ। ਔਰ ਮੈਂ ਪੰਜਾਬ ਸਰਕਾਰ ਤੇ ਮੰਗ ਕਰਦਾ ਕਿ ਉਹ ਇਲੈਕਸ਼ਨ ਕਮਿਸ਼ਨ ਦੇ ਨਾਲ ਜਿਹੜਾ ਆ ਡਿਸਕਸ ਕਰਕੇ ਐਜ਼ ਸੂਨ ਐਜ਼ ਪੋਸੀਬਲ ਜਿਹੜਾ ਆ ਉਹ ਇਲੈਕਸ਼ਨ ਪੋਸਟਪੋਨ ਕਰੇ ਔਰ ਮਸੀਹ ਭਾਈਚਾਰੇ ਨੂੰ ਇਹੋ ਹੀ ਵੱਡਾ ਤੋਹਫਾ ਆ, ਕਿਉਂਕਿ ਉਹਨਾਂ ਨੇ ਰਾਜ ਪੱਧਰੀ ਤਾਂ ਮਨਾਉਣਾ ਨਹੀਂ ਹੈ ਨਾ, ਸਰਕਾਰ ਨੇ ਤਾਂ ਇਹ ਆਪਣਾ ਜਿਹੜਾ ਉਹਨਾਂ ਦਾ ਨੈਗੇਟਿਵ ਐਟੀਟਿਊਡ ਆ ਸਾਹਮਣੇ ਆ ਰਿਹਾ ਕਿ ਉਹ ਸਾਡੇ ਨਾਲ ਡਿਸਕ੍ਰਿਮੀਨੇਸ਼ਨ ਕਰ ਰਹੇ ਨੇ ਧਰਮ ਦੇ ਆਧਾਰ ਤੇ, ਪਰ ਅਸੀਂ ਘੱਟੋ ਘੱਟ ਇਹ ਤੇ ਆਸ ਕਰਦੇ ਹੀ ਹਾਂ ਕਿ ਉਹ ਇਲੈਕਸ਼ਨ ਜਿਹੜਾ ਆ ਉਹਨੂੰ ਪੋਸਟਪੋਨ ਕਰਕੇ ਤਾਂ ਕਿ ਮਸੀਹ ਭਾਈਚਾਰਾ ਜਿਹੜਾ ਆਪਣੇ ਪ੍ਰੋਗਰਾਮਾਂ ਨੂੰ ਖੁਸ਼ੀ-ਖੁਸ਼ੀ ਜਿਹੜਾ ਆ ਉਹ ਪੂਰਾ ਕਰ ਸਕੇ। Thank you.